ਤਰਤਾਲੀਵਾਂ ਬਚਨ ਹੈ ਬਚਨ ਕਰਕੇ ਪਾਲਣਾ, ਵੀ ਜੋ ਅਸੀਂ ਕਹਿ ਦਿੱਤਾ ਉਹਦੇ ਉੱਪਰ ਸਾਨੂੰ ਦ੍ਰਿੜਤਾ ਰੱਖਣੀ ਪਏਗੀ। ਵੀ ਜਿੱਥੇ ਵੀ ਮੈਂ ਭੁੱਲ ਗਿਆ ਜਾਂ ਉਸ ਗੱਲ ਨੂੰ ਮੁੱਕਰ ਜਾਣਾ, ਗੁਰੂ ਸਾਹਿਬ ਮਹਾਰਾਜ ਕਹਿੰਦੇ ਬਚਨ ਕਰੇ ਤਾਂ ਖਿਸਕ ਜਾਏ ਸੋਈ ਨਰ ਕੱਚਾ। ਜਿਹੜਾ ਬਚਨਾਂ ਤੇ ਪੱਕਾ ਨਹੀਂ ਹੈ। ਗੁਰੂ ਸਾਹਿਬ ਜੀ ਉਹ ਭੱਟ ਚਾਂਦ ਲਿਖਦਾ ਨਾ, ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਏ, ਮਨ ਲੋਚੇ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀਏ, ਤੇਗ ਬਹਾਦਰ ਬੋਲਿਆ ਧਰ ਪਈਏ ਧਰਮ ਨਾ ਛੋੜੀਏ। ਬਚਨ ਕਰ ਦਿੱਤਾ ਨਾ ਗੁਰੂ ਸਾਹਿਬ, ਜਾਓ ਤੁਹਾਡਾ ਧਰਮ ਬਚਾਇਆ। ਬਚਨ ਕਰਕੇ ਉਹਨੂੰ ਪਾਲਿਆ, ਜੋ ਕਹਿ ਦਿੱਤਾ ਉਹਨੂੰ ਕਰਕੇ ਦਿਖਾਇਆ। ਗੁਰੂ ਸਾਹਿਬ ਦੇ ਦੋ ਸਿੱਖ ਹੋਏ ਆ, ਅਨੰਦਪੁਰ ਸਾਹਿਬ ਦੀ ਇੱਕ ਵਾਰਤਾ ਹੈ, ਲਾਹੌਰਾ ਸਿੰਘ ਤੇ ਭਾਈ ਮਾਲਾ ਸਿੰਘ। ਭਾਈ ਲਾਹੌਰਾ ਸਿੰਘ ਤੋਂ ਭਾਈ ਮਾਲਾ ਸਿੰਘ ਨੇ ਪੰਜ ਸੌ ਰੁਪਈਆ ਉਧਾਰ ਲਿਆ ਸੀ ਤੇ ਲਾਹੌਰਾ ਸਿੰਘ ਨੇ ਆਖਿਆ ਸੀ ਵੀ ਜਦੋਂ ਮੈਨੂੰ ਜ਼ਰੂਰਤ ਹੋਈ ਮੈਂ ਤੇਰੇ ਕੋਲ ਮੰਗ ਲਵਾਂਗਾ, ਇਹ ਮੈਂ ਤੈਨੂੰ ਦੇ ਰਿਹਾ, ਮੈਨੂੰ ਕੁਛ ਨਹੀਂ ਚਾਹੀਦਾ। ਜਦੋਂ ਉਹਨੂੰ ਜ਼ਰੂਰਤ ਪਈ ਉਹਨੇ ਆਖਿਆ ਮੈਨੂੰ ਪੈਸੇ ਦੇ। ਕਹਿੰਦਾ ਕਿਹੜੇ ਪੈਸੇ, ਕਿਹੜੇ ਪੈਸੇ? ਕਿੰਨੀ ਵਾਰੀ ਉਹਨੇ ਮੰਗੇ, ਉਹਨੇ ਪੈਸੇ ਨਹੀਂ ਦਿੱਤੇ। ਇੱਕ ਦਿਨ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਛੱਤ ਦੇ ਉੱਪਰ ਹਨ, ਥੱਲੇ ਆਵਾਜ਼ ਬਹੁਤ ਜ਼ੋਰ-ਜ਼ੋਰ ਦੀ ਆ ਰਹੀ ਹੈ। ਮਾਲਾ ਸਿੰਘ ਕਹਿੰਦਾ ਹੈ, ਸਿੱਖ ਸਿੱਖ ਦਾ ਖਾਏ ਕੇ ਚਿੰਤਾ ਨਾ ਕਰੇ ਕੋਈ, ਵੀ ਜੇ ਸਿੱਖ ਸਿੱਖ ਦਾ ਖਾ ਗਿਆ ਕੋਈ ਚਿੰਤਾ ਨਾ ਕਰ। ਬੜਾ ਉਹਨੇ ਕਿਹਾ, ਕਹਿਣ ਲੱਗਾ ਨਹੀਂ ਤੈਨੂੰ ਗੁਰੂ ਦਾ ਹੁਕਮ ਨਹੀਂ ਪਤਾ। ਗੁਰੂ ਕਹਿੰਦਾ ਹੱਕ ਪਰਾਇਆ ਨਾਨਕਾ ਉਹ ਸੂਅਰ ਉਸ ਗਾਏ ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਵੀ ਕਿਸੇ ਦਾ ਹੱਕ ਨਹੀਂ ਖਾਣਾ, ਲੈ ਕੇ ਭੁੱਲ ਜਾਣਾ, ਝੂਠ ਮਾਰਨਾ, ਤੇ ਗੁਰੂ ਥੋੜ੍ਹੇ ਆਗਿਆ ਦਿੰਦਾ ਹੈ ਵੀ ਲੇਖਾ ਲਵੇਗਾ ਗੁਰੂ ਤੇਰੇ ਕੋਲ। ਗੁਰੂ ਸਾਹਿਬ ਜੀ ਉਨੀ ਦੇਰ ਆ ਗਏ ਥੱਲੇ। ਹੁਣ ਉਹ ਪੰਕਤੀਆਂ ਬੜੀਆਂ ਯਾਦ ਹੁੰਦੀਆਂ ਕਈਆਂ ਨੂੰ, ਅੱਧੀਆਂ ਅੱਧੀਆਂ ਰੱਖਦੇ ਯਾਦ। ਕਹਿੰਦਾ ਜੀ ਲੇਖਾ ਕੋਈ ਨਾ ਪੁੱਛੇ ਜਾਂ ਗੁਰ ਬਖਸ਼ਣ ਦਾ, ਪਰ ਬਾਣੀ ਹੈ ਲੇਖਾ ਕੋਈ ਨਾ ਪੁੱਛੇ ਜਾਂ ਹਰ ਬਖਸ਼ਣ ਦਾ। ਉਹ ਕਹਿੰਦਾ ਗੁਰ ਬਖਸ਼ਣ ਦਾ। ਕਹਿੰਦੇ ਗੁਰੂ ਨੂੰ ਕਾਹਤੇ ਜਾਮਣ ਬਣਾ ਰਿਹਾ ਵਿੱਚ, ਗੁਰੂ ਨੂੰ ਕਾਹਤੇ ਗਵਾਹ ਬਣਾ ਰਿਹਾ? ਗੁਰੂ ਸਾਹਿਬ ਜੀ ਮਹਾਰਾਜ ਤੁਹਾਡੀ ਤਾਂ ਬਾਣੀ ਕਹਿੰਦੀ ਹੈ ਕੇਤੇ ਲੈ ਲੈ ਮੁਕਰ ਪਾਏ, ਜੇ ਮੈਂ ਮੁਕਰ ਗਿਆ ਫਿਰ ਕੀ ਹੋਇਆ? ਸਤਿਗੁਰੂ ਅੱਗੇ ਵੀ ਪੜ੍ਹ ਲਿਆ ਕਰੋ, ਕੇਤੇ ਮੂਰਖ ਖਾਈ ਖਾਏ। ਉਹ ਮੂਰਖ ਹੁੰਦਾ ਜਿਹੜਾ ਕਿਸੇ ਦਾ ਖਾ ਜਾਂਦਾ ਹੈ। ਵੀ ਤੂੰ ਇਹ ਇੰਨੀ ਤਾਂ ਪੜ੍ਹ ਲਈ ਵੀ ਕੇਤੇ ਲੈ ਲੈ ਮੁੱਕਰ ਪਾਏ, ਅੱਗੇ ਨਹੀਂ ਪੜ੍ਹਿਆ ਵੀ ਕੇਤੇ ਮੂਰਖ ਖਾਈ ਖਾਏ। ਤੂੰ ਬਚਨ ਕੀਤਾ ਸੀ, ਤੂੰ ਬਚਨ ਦੇ ਪੱਕਾ ਕਿਉਂ ਨਹੀਂ ਰਿਹਾ? ਗੁਰੂ ਸਾਹਿਬ ਨੇ ਤਾੜਨਾ ਕੀਤੀ। ਇਹ ਸਾਡੇ ਵਾਸਤੇ ਉਪਦੇਸ਼ ਹੈ ਗੁਰੂ ਸਾਹਿਬ ਜੀ ਦੇ, ਗੁਰੂ ਸਾਹਿਬ ਦੇ ਬਚਨ ਹੈ ਵੀ ਭਾਈ ਸਿੱਖ ਨੇ, ਹਾਂ ਸਿੱਖ ਦੀ ਮਦਦ ਕਰਨੀ ਹੈ, ਪਰ ਇਹ ਨਹੀਂ ਹੈ ਕਿ ਕਿਸੇ ਦਾ ਪੈਸਾ ਮਾਰ ਲੈਣਾ, ਕਿਸੇ ਦਾ।
ਸਤਨਾਮ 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 ਜੀ, ਵਾਹਿਗੁਰੂ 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 ਜੀ।